ਪਕੜੇ ਜਾਣਗੇ ਸਭ। ਮਸਲਾ ਸਿਰਫ ਇਹ ਦੋਵਾਂ ਦਾ ਪਕੜਨ ਨਾਲ ਹੱਲ ਨਹੀਂ ਹੋਣਾ ਜੀ। ਇੱਕ ਪੈਟਰਨ ਬਣ ਗਿਆ Punjab ਦੇ ਅੰਦਰ ਵੀ ਜਿਹਦਾ ਜੀ ਕਰਦਾ ਉੱਠ ਕੇ ਵੀ ਮੇਰੀ ਭਾਵਨਾ ਹਰਟ ਹੋਈ ਹੈ ਤੇ ਮੈਂ ਆਪਣੇ ਆਪ ਆ ਸੋਧਾ ਲਾਉਣ ਵਾਲਾ ਜਿਹੜਾ ਕੰਮ ਚਾਲੂ ਹੋਇਆ ਨਾ ਸਾਹਿਬ, this is dangerous. ਕੋਈ ਬੰਦਾ ਆਪਣੇ ਆਪ ਨੂੰ ਫਿਰ ਕੋਰਟਾਂ ਬੰਦ ਕਰ ਦਈਏ, ਸਾਰੇ ਕੋ ਆਪਣੇ ਆਪ ਹੀ ਫੈਸਲਾ ਕਰਨ ਲੱਗੇ ਹੈ, ਕਾਨੂੰਨ ਵੀ ਆਪਣੇ ਹੱਥ 'ਚ ਹੀ ਹੈ, ਪੁਲਿਸ ਤਾਂ ਖੜੀ ਬਾਹਰ ਤਮਾਸ਼ਾ ਦੇਖ ਰਹੀ ਹੈ ਬਰਾਬਰ। ਨਫ਼ਰਤ ਪਨਪ ਰਹੀ ਹੈ ਸਾਹਿਬ। ਇਹ ਲੋਕ ਜਿਹੜੇ ਆਪਣੇ ਆਪ ਨੂੰ ਸੋ ਕਾਲਡ ਆਗੂ ਬਣੇ ਫਿਰਦੇ ਹੈ, ਕੋਈ ਵੀ ਕਿਸੇ ਆਪਣੇ ਰੂਪ ਦੇ ਅੰਦਰ, ਉਹ ਜਿਹੜੇ ਨਫ਼ਰਤ ਬੀਜ ਰਹੇ ਸਭ, ਨਫ਼ਰਤ ਦੀ ਫਸਲ ਤਾਂ ਇਸ ਤਰ੍ਹਾਂ ਹੀ ਕੱਟੀ ਜਾਊਗੀ।
Punjab ਭਾਜਪਾ ਪ੍ਰਧਾਨ ਸੁਨੀਲ ਜਾਖੜ ਸ਼ਿਵ ਸੈਨਾ ਆਗੂ ਸੰਦੀਪ ਥਾਪਰ ਗੋਰਾ ਦਾ ਹਾਲ ਜਾਣਨ ਦੇ ਲਈ DMC ਪਹੁੰਚੇ, ਜਿਸ ਤੋਂ ਬਾਅਦ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਦਿਆਂ Punjab ਦੀ ਮਾਨ ਸਰਕਾਰ ਨੂੰ ਨਿਸ਼ਾਨੇ ਤੇ ਲਿਆ। ਇਸ ਦੌਰਾਨ ਸੁਨੀਲ ਜਾਖੜ ਨੇ ਕਿਹਾ ਕਿ Punjab ਦੇ ਵਿੱਚ ਅਸਹਿਣਸ਼ੀਲਤਾ ਤੇ ਨਫ਼ਰਤ ਦਾ ਫੈਲਾਅ ਹੋ ਰਿਹਾ ਹੈ, ਕਾਨੂੰਨ ਵਿਵਸਥਾ ਨਾਂ ਦੀ ਕੋਈ ਚੀਜ਼ ਹੀ ਨਹੀਂ ਰਹੀ ਤੇ ਮੁੱਖ ਮੰਤਰੀ Punjab ਭਗਵੰਤ ਮਾਨ ਨੇ ਇਸ ਮੁੱਦੇ ਤੇ ਬੋਲਣਾ ਵੀ ਮੁਨਾਸਬ ਨਹੀਂ ਸਮਝਿਆ। ਜਾਖੜ ਨੇ ਕਿਹਾ ਕਿ Punjab ਦੇ ਵਿੱਚ ਨਫ਼ਰਤ ਫੈਲ ਰਹੀ ਹੈ, ਅਸਹਿਣਸ਼ੀਲਤਾ ਫੈਲ ਰਹੀ ਹੈ, ਜੋ ਕਿ ਗੰਭੀਰ ਮੁੱਦਾ ਹੈ।
ਕੱਲ੍ਹ ਜੋ ਆ ਬਰਬਰਤਾ ਪੂਰਵਕ ਹਮਲਾ ਜਿਹੜਾ ਹੋਇਆ ਹੈ, ਬਹੁਤ ਹੀ ਮੰਦਭਾਗਾ ਹੈ। ਇਹਦੇ ਪਿੱਛੇ ਜਿੱਥੇ ਸਰਕਾਰ ਦੀ ਨਲਾਇਕੀ ਹੈ, ਉੱਥੇ ਮੈਂ ਸਮਝਦਾ ਸਮਾਜ ਦੇ ਅੰਦਰ ਇੱਕ ਪ੍ਰਭਾਵ ਲੈ ਰਿਹਾ ਨਫ਼ਰਤ ਦਾ ਮਾਹੌਲ ਤੇ intolerance, hatred as well as intolerance, ਤੇ ਕਾਨੂੰਨ ਵਿਵਸਥਾ ਨਾਮ ਦੀ ਚੀਜ਼ ਇਸ ਸਰਕਾਰ ਦੀ ਨਲਾਇਕੀ ਕਰਕੇ ਖਤਮ ਹੀ ਹੈ। ਹਰੇਕ ਕੋਈ ਆਦਮੀ ਆਪਣੇ ਆਪ ਕਾਨੂੰਨ ਆਪਣੇ ਹੱਥ 'ਚ ਲੈਣ ਦੀ ਜਿਸ ਤਰ੍ਹਾਂ ਇੱਕ ਪਿਰਤ ਪੈ ਗਈ ਹੈ Punjab ਦੇ ਅੰਦਰ, ਬਹੁਤ ਹੀ ਦੁਰਭਾਗਿਆਪੂਰਨ, ਬਹੁਤ ਹੀ ਮੰਦਭਾਗੀ ਹੈ। ਉਹਦੇ ਨਾਲ ਸਮਾਜ ਦੇ ਪ੍ਰਤੀ ਸਮਾਜ ਵੱਲੋਂ ਜਿਸ ਤਰ੍ਹਾਂ ਹਿੰਸਾ ਨੂੰ, ਇਸ ਕਿਸਮ ਦੇ ਕਦਮਾਂ ਨੂੰ, ਕਿਸੇ ਵੀ ਕਿਸਮ ਦੀ violence of in any form, ਉਹਨੂੰ ਜਿਹੜਾ ਪ੍ਰੋਤਸਾਹਨ ਦਿੱਤਾ ਜਾ ਰਿਹਾ ਹੈ, ਗਲੋਰੀਫਾਈਂਗ ਵਾਇਲੈਂਸ, ਉਹ ਵੀ ਇੱਕ ਬਹੁਤ ਵੱਡਾ ਕਾਰਨ ਹੈ। ਇਹਦੇ ਵਾਸਤੇ ਮੈਂ ਸਮਝਦਾ ਜਿੱਥੇ ਸਰਕਾਰ ਜਾਗੇ, ਆਪਣੀ ਜ਼ਿੰਮੇਵਾਰੀ ਸਮਝੇ, ਕਾਨੂੰਨ ਵਿਵਸਥਾ ਸਭ ਤੋਂ ਪਹਿਲੀ ਜ਼ਰੂਰੀ ਮੁੱਢਲੀ ਮੈਂ ਸਮਝਦਾ, ਉਹਦੇ ਬਾਅਦ ਬਾਕੀ ਸਭ ਤਾਂ ਝੂਠ ਹੈ, ਉਹਦੇ ਸੈਕੰਡਰੀ ਹੈ ਚੀਜ਼ਾਂ। ਸਭ ਤੋਂ ਪਹਿਲਾਂ ਜਦੋਂ ਤਾਈਂ ਲੋਕਾਂ ਦੀ ਜਾਨ ਮਾਲ ਸੁਰੱਖਿਅਤ ਨਹੀਂ, ਬਾਕੀ ਗੱਲਾਂ ਅਧੂਰੀਆਂ ਹੀ, ਕੋਈ ਉਹਨਾਂ ਦਾ ਮਾਇਨਾ ਨਹੀਂ। ਸਰਕਾਰ ਉਸ 'ਚ ਵੀ ਨਾਕਾਮਯਾਬ ਸਾਬਿਤ ਹੋ ਰਹੀ ਹੈ। ਬਾਰ-ਬਾਰ ਇਸ ਕਿਸਮ ਦੇ ਵਾਕਿਆ Punjab ਦੇ ਅੰਦਰ ਜਿਸ ਕਿਸਮ ਦਾ ਇੱਕ ਜ਼ਹਿਰ ਪਨਪ ਰਿਹਾ ਹੈ, ਮੈਨੂੰ ਮੇਰਾ ਵੀ ਦੁਰਭਾਗਿਆ ਹੈ ਵੀ ਮੈਂ ਆਪਣੇ ਰਾਜਨੀਤਿਕ ਜੀਵਨ ਦੇ ਅੰਦਰ ਮੈਨੂੰ ਪਹਿਲਾਂ ਬ੍ਰਿਗੇਡੀਅਰ ਗਗਨੇਜਾ ਦੀ ਜਿਸ ਤਰ੍ਹਾਂ ਮਰਡਰ ਹੋਇਆ ਜਲੰਧਰ ਦੇ ਅੰਦਰ, ਜਿਸ ਤਰ੍ਹਾਂ ਸੂਰੀ ਦਾ ਅੰਮ੍ਰਿਤਸਰ 'ਚ ਹੁਣ ਪਿਛਲੇ ਦਿਨਾਂ ਦੇਖਣ ਨੂੰ ਮਿਲਿਆ, ਉਹਦੇ ਬਾਅਦ ਪ੍ਰਭਾਕਰ ਦਾ ਜਿਸ ਤਰ੍ਹਾਂ ਮਰਡਰ ਕੀਤਾ ਗਿਆ ਨੰਗਲ ਦੇ ਅੰਦਰ ਹੁਣੇ 4 ਮਹੀਨੇ ਪਹਿਲਾਂ, ਤੇ ਉਹਦੇ ਬਾਅਦ ਹੁਣ ਜਿਹੜਾ ਅਟੈਕ ਹੋ ਰਿਹਾ Punjab ਦੇ ਅੰਦਰ, ਇਨਟੋਲਰੈਂਸ ਜਿਹੜੀ ਹੈ ਤੇ ਇੱਕ ਹੇਟ ਕ੍ਰਾਈਮ ਜਿਹੜਾ ਵੱਧ ਰਿਹਾ ਹੈ, ਇਹਨੂੰ ਸਾਰੇ Punjab ਦੀ ਵੀ ਜ਼ਿੰਮੇਵਾਰੀ ਬਣਦੀ ਹੈ, ਸਾਰੇ ਸਮਾਜ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਇਹਦੇ ਉੱਤੇ ਨਕੇਲ ਪਾਈਏ। ਆਹ Punjab ਵਾਸਤੇ ਬਹੁਤ ਹੀ ਮੰਦਭਾਗੀ ਗੱਲ ਹੈ ਤੇ ਉਸ ਤੋਂ ਵੀ ਵੱਡੀ ਮੰਦਭਾਗੀ ਗੱਲ ਹੈ ਵੀ ਮੁੱਖ ਮੰਤਰੀ ਸਾਹਿਬ ਦਾ ਅੱਜ ਤੇ ਮੈਂ ਤਾਂ ਕਿਤੇ ਕੋਈ ਬਿਆਨ ਦੇਖਿਆ ਨਹੀਂ ਕੱਲ੍ਹ ਦੀ ਜਦੋਂ ਦੀ ਘਟਨਾ ਹੋਈ ਹੈ, ਉਹ ਆਪਣੇ ਕਿਸੇ ਦੁਨੀਆ 'ਚ ਵਸ ਰਹੇ ਹੈ। ਉਹਨਾਂ ਨੂੰ ਆਪਣੀ ਕੁਰਸੀ ਬਚਾਉਣ ਦੇ ਚੱਕਰ 'ਚ ਜਲੰਧਰ ਦੇ ਅੰਦਰ ਕੈਂਪ ਲਾ ਕੇ ਬੈਠੇ ਹੈ, ਲੜਨ ਇਲੈਕਸ਼ਨ, ਸਾਰੀ ਸਰਕਾਰ ਉੱਥੇ ਬੈਠੀ ਹੈ, ਨਾ ਹੀ ਕੋਈ ਘੱਟੋ ਘੱਟ ਇੱਕ ਝੂਠੇ ਮਗਰਮੱਛੀ ਆਂਸੂ ਹੀ ਬਹਾ ਦਿੰਦੇ ਤੇ ਹੋ ਸਕਦਾ ਲੋਕਾਂ 'ਚ ਸੁਨੇਹਾ ਜਾਂਦਾ ਕੋਈ ਨਾ ਕੋਈ। ਲੋਕਾਂ ਦਾ ਵਿਸ਼ਵਾਸ ਬਹਾਲ ਕਰਨ ਵਾਸਤੇ ਬਹੁਤ ਜ਼ਰੂਰੀ ਹੈ। ਲਾਅ ਐਂਡ ਆਰਡਰ 'ਚੋਂ ਵਿਸ਼ਵਾਸ ਲੋਕਾਂ ਦਾ ਹੈ ਹੀ ਨਹੀਂ ਤੇ ਇਸ ਕਿਸਮ ਦੀ ਘਟਨਾ ਜਦੋਂ ਵਾਪਰਦੀ ਹੈ, ਲੋਕਾਂ ਦਾ ਵਿਸ਼ਵਾਸ ਇਸ ਸਰਕਾਰ ਤੋਂ, ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਕਾਰਗੁਜ਼ਾਰੀ ਤੋਂ ਬਿਲਕੁਲ ਉੱਠ ਚੁੱਕਿਆ ਹੈ। ਤੇ ਮੈਂ ਸਮਝਦਾ ਕਿ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਇਸ ਨਫ਼ਰਤ ਨੂੰ ਖਤਮ ਕਰਨ ਦੀ, ਇਸ ਕਿਸਮ ਦੇ ਜਿਹੜੇ ਕਾਨੂੰਨ ਨੂੰ ਆਪਣੇ ਹੱਥ ਲੈਣ ਦੀ ਇੱਕ ਪਿਰਤ ਚੱਲੀ ਵੇ, ਉਹਨੂੰ ਠੱਲ ਪਾਈ ਜਾਵੇ।
ਜਾਖੜ ਸਾਹਿਬ, ਜਿਹੜੀ Punjab ਦੀਆਂ ਸੁਰੱਖਿਆ ਫੋਰਸਾਂ ਫੇਲ ਹੋਈਆਂ ਨੇ ਜੀ, Punjab ਦੇ ਗਨਮੈਨ ਜਿਹੜੇ ਫੇਲ ਹੋਏ ਨੇ ਹਰ ਵਾਰ, ਤੇ ਕੀ ਸੈਂਟਰਲ ਸਿਕਿਉਰਿਟੀਆਂ ਦਿੱਤੀਆਂ ਜਾਣਗੀਆਂ ਨੂੰ ਜਿਹੜੇ ਜਿਨ੍ਹਾਂ ਨੂੰ ਥ੍ਰੈਟ ਹੈ ਹਿੰਦੂ ਪਰਸਨਸ ਨੂੰ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜਿਨ੍ਹਾਂ ਨੂੰ ਥ੍ਰੈਟ ਆ? ਇੱਥੇ ਦੀ ਫੋਰਸ ਤਾਂ ਫੇਲ ਹੋ ਚੁੱਕੀ ਆ ਚਾਰੇ ਵਾਰ।
ਦੇਖੋ, ਜਦੋਂ ਅੰਮ੍ਰਿਤਸਰ ਦੇ ਅੰਦਰ ਮਿਸਟਰ ਸੂਰੀ ਦਾ ਉਹਨਾਂ ਦੇ ਮਰਡਰ ਹੋਇਆ, ਉੱਥੇ ਦਾ ACP ਨਾਲ ਖੜਾ ਸੀਗਾ ਤੇ 12-13 ਸਿਕਿਉਰਿਟੀ ਫੋਰਸਿਸ ਨਾਲ ਸੀਗੀਆਂ ਸਭ। ਕੱਲ੍ਹ ਜੋ ਕੁਛ ਹੈ ਵੀਡੀਓ ਜਿਹੜਾ ਦੇਖਿਆ, ਉਹਦੇ ਵਿੱਚ ਵੀ ਇਸ ਕਿਸਮ ਦਾ ਹੀ ਹੈ। ਪਰ ਇਹਦੇ ਵਾਸਤੇ ਸਟੇਟ ਗਵਰਨਮੈਂਟ ਨੂੰ ਅਗਰ ਕੋਈ ਮਜਬੂਰੀ ਹੈ ਸਟੇਟ ਗਵਰਨਮੈਂਟ ਦੀ, ਜਾਂ ਸਟੇਟ ਗਵਰਨਮੈਂਟ ਕੋਲ ਪ੍ਰੋਪਰਲੀ ਟ੍ਰੇਨਡ ਇਸ ਕਿਸਮ ਦੇ ਸਿਕਿਉਰਿਟੀ ਆਫੀਸਰਸ ਨਹੀਂ ਹੈ, ਜਾਂ ਜਿਹੜੇ ਹੈਗੇ ਉਹ ਮੁੱਖ ਮੰਤਰੀ ਸਾਹਿਬ ਤੇ ਉਹਨਾਂ ਦਾ ਪਰਿਵਾਰ ਨਾਲ ਲਈ ਫਿਰਦਾ ਹੈ ਕਿਤੇ ਵੀ ਜਦੋਂ ਜਾਂਦੇ ਆ, ਚਾਹੇ ਉਦੈਪੁਰ ਸ਼ਾਦੀਆਂ 'ਚ, ਸਾਰੇ ਦੀ ਸਾਰੀ ਦਿੱਲੀ ਵੀ ਲਗਾ ਰੱਖੀ ਹੈ, ਕਮਾਂਡੋ ਬਟਾਲੀਅਨ ਉਹਨਾਂ ਨੇ ਉੱਥੇ ਵੀ ਲਾ ਰੱਖੀ ਹੈ। ਇਹਨਾਂ ਗੱਲਾਂ ਦੇ ਉੱਤੇ ਸਰਕਾਰ ਜਵਾਬ ਦੇਵੇ। ਅਗਰ ਸਰਕਾਰ ਕੋਲ ਹੱਥ ਖੜੇ ਹੈ, ਸਰਕਾਰ, Punjab ਸਰਕਾਰ ਨਹੀਂ ਲੋਕਾਂ ਨੂੰ ਬੇਸਿਕ ਸਿਕਿਉਰਿਟੀ ਪ੍ਰੋਵਾਈਡ ਕਰਾ ਸਕਦੀ, ਫਿਰ ਸੈਂਟਰ ਦਾ ਮਦਦ ਕਰਨ ਨੂੰ ਹਰ ਸਮੇਂ ਤਿਆਰ ਹੈ।
ਨਹੀਂ, ਸੈਂਟਰ ਨੇ ਸਿਆਸੀ ਲੋਕਾਂ ਨੂੰ ਦਿੱਤੀਆਂ ਨੇ, ਜਿਹੜੇ ਹਿੰਦੂ ਲੀਡਰਾਂ ਨੂੰ ਥ੍ਰੈਟ ਆ ਉਹਨਾਂ ਲਈ ਕੁਝ ਕਰੂਗੀ ਕਿ ਨਹੀਂ ਕਰੂਗੀ ਜਿਸ ਤਰ੍ਹਾਂ ਨਾਲ?
ਦੇਖੋ, ਕਿਸੇ ਇਹਦੇ ਵਿੱਚ ਮੈਂ ਸਮਝਦਾ ਵੀ ਪੂਰੇ ਸਮਾਜ ਨੂੰ ਥ੍ਰੈਟ ਹੈ। ਆ ਜਿਹੜੇ ਹੇਟ ਕ੍ਰਾਈਮ ਹੋ ਰਹੇ ਆ, ਜਿਹੜੇ ਤੁਸੀਂ ਪਿਨ ਪੁਆਇੰਟ ਕਰ ਰਹੇ ਹੋ, that is definitely there is a communal angle to it also.
ਪਰ ਉਹਦੇ ਉੱਤੇ ਉੱਠ ਕੇ ਸਾਰਿਆਂ ਦੀ ਜਿਹੜੀ ਹੈ ਸਿਕਿਉਰਿਟੀ, ਜਿਹੜੇ ਮੈਂ ਕਹਿ ਰਿਹਾ ਜਾਨ ਮਾਲ ਦੀ ਸੁਰੱਖਿਆ ਬਹੁਤ ਜ਼ਰੂਰੀ ਹੈ ਤੇ ਕੇਂਦਰ ਇਹਦੇ ਵਾਸਤੇ ਜੋ ਵੀ ਕਦਮ ਜ਼ਰੂਰੀ ਹੋਏ ਜ਼ਰੂਰ ਚੱਕੂਗਾ।
ਇੱਕ ਸਰ ਜਾਖੜ ਸਾਹਿਬ, ਤੁਸੀਂ ਕਿਹਾ ਵੀ ਕੁਝ ਸ਼ਕਤੀਆਂ ਇੱਥੇ ਪ੍ਰੋਤਸਾਹਿਤ ਕਰ ਰਹੀਆਂ ਇਸ ਤਰ੍ਹਾਂ ਦੇ ਕ੍ਰਾਈਮ ਨੂੰ, ਕਿਹੜੀ ਸ਼ਕਤੀਆਂ ਨੇ ਜੀ?
ਸਮਾਜ, ਮੈਂ ਸ਼ਕਤੀ ਨਹੀਂ ਕਿਹਾ ਜੀ, ਮੈਂ ਕਿਹਾ ਸਮਾਜ ਦੇ ਅੰਦਰ ਕੁਝ ਲੋਕ ਹੈ ਜਿਹੜੇ ਇਹਨੂੰ ਗਲੋਰੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੈ। ਤੁਸੀਂ ਬਾਰ-ਬਾਰ ਘਟਨਾਵਾਂ ਦੇਖੀਆਂ ਹਰੇਕ ਕਿਸਮ ਦਾ ਵਾਇਲੈਂਸ, ਕੋਈ ਜ਼ਰੂਰੀ ਨਹੀਂ ਵੀ ਕੋਈ ਤਲਵਾਰਾਂ ਨਾਲ ਜਾਂ ਗੋਲੀ ਨਾਲ ਜਾਂ ਕੋਈ ਜਿਸ ਤਰ੍ਹਾਂ ਦੇ ਵੀ ਐਕਸ਼ਨ ਸਾਹਮਣੇ ਆ ਰਹੇ ਹੈ।
ਸਰ, ਜਿਹੜੇ ਦੋ ਆਦਮੀ ਗ੍ਰਿਫਤਾਰ ਕੀਤੇ ਆ, ਉਹਨਾਂ ਦੇ ਬਾਰੇ ਤੁਸੀਂ ਕੀ ਕਹਿਣਾ?
ਜੀ, ਪਕੜੇ ਜਾਣਗੇ ਸਭ। ਮਸਲਾ ਸਿਰਫ ਇਹ ਦੋਵਾਂ ਦਾ ਪਕੜਨ ਨਾਲ ਹੱਲ ਨਹੀਂ ਹੋਣਾ ਜੀ। ਇੱਕ ਪੈਟਰਨ ਬਣ ਗਿਆ Punjab ਦੇ ਅੰਦਰ ਵੀ ਜਿਹਦਾ ਜੀ ਕਰਦਾ ਉੱਠ ਕੇ ਵੀ ਮੇਰੀ ਭਾਵਨਾ ਹਰਟ ਹੋਈ ਹੈ ਤੇ ਮੈਂ ਆਪਣੇ ਆਪ ਆ ਸੋਧਾ ਲਾਉਣ ਵਾਲਾ ਜਿਹੜਾ ਕੰਮ ਚਾਲੂ ਹੋਇਆ ਨਾ ਸਾਹਿਬ, this is dangerous. ਹਰੇਕ ਕੋਈ ਬੰਦਾ ਆਪਣੇ ਆਪ ਨੂੰ, ਫਿਰ ਕੋਰਟਾਂ ਬੰਦ ਕਰ ਦਈਏ, ਸਾਰੇ ਕੋ ਆਪਣੇ ਆਪ ਹੀ ਫੈਸਲਾ ਕਰਨ ਲੱਗੇ ਹੈ, ਕਾਨੂੰਨ ਵੀ ਆਪਣੇ ਹੱਥ 'ਚ ਹੀ ਹੈ, ਪੁਲਿਸ ਤਾਂ ਖੜੀ ਬਾਹਰ ਤਮਾਸ਼ਾ ਦੇਖ ਰਹੀ ਹੈ ਬਰਾਬਰ। ਆਬਵੀਅਸਲੀ ਇਹਦੇ ਕਿਤੇ ਨਾ ਕਿਤੇ ਸਿਸਟਮ 'ਚ ਵੀ ਕਮੀ ਹੈ ਤੇ ਸਮਾਜ ਦੇ ਅੰਦਰ ਵੀ ਕਿਤੇ ਨਾ ਕਿਤੇ ਇੱਕ ਬਹੁਤ ਵੱਡਾ ਨਫ਼ਰਤ, ਜਦੋਂ ਮੈਂ ਕਹਿ ਰਿਹਾ ਨਫ਼ਰਤ ਪਨਪ ਰਹੀ ਹੈ ਸਾਹਿਬ। ਇਹ ਲੋਕ ਜਿਹੜੇ ਆਪਣੇ ਆਪ ਨੂੰ ਸੋ ਕਾਲਡ ਆਗੂ ਬਣੇ ਫਿਰਦੇ ਹੈ, ਕੋਈ ਵੀ ਕਿਸੇ ਆਪਣੇ ਰੂਪ ਦੇ ਅੰਦਰ, ਉਹ ਜਿਹੜੇ ਨਫ਼ਰਤ ਬੀਜ ਰਹੇ ਸਭ, ਨਫ਼ਰਤ ਦੀ ਫਸਲ ਤਾਂ ਇਸ ਤਰ੍ਹਾਂ ਹੀ ਕੱਟੀ ਜਾਊਗੀ।